ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਦਿਨ ਹੋ ਗਿਆ ਸ਼ੁੱਕਰਵਾਰ ਦਾ, ਟਾਈਮ ਇੱਥੇ ਹੋ ਗਿਆ ਸਵੇਰ ਦੇ ਸੱਤ ਵਜੇ ਦਾ ਤੇ ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ ਆ। ਤੇ ਰਾਜਿੰਦਰ ਹੁਣੀ ਕਰ ਰਹੇ ਆ ਗਾਰਡਨ ਦੀ ਸਫਾਈ, ਜਿਹੜਾ ਹਾਤੇ ਦੇ ਵਿੱਚ ਲਾ ਰੱਖੀਆਂ ਵੇਲਾਂ ਵਗੈਰਾ ਹਨਾ, ਹੁਣ ਸਬਜ਼ੀ ਵਗੈਰਾ ਲੱਗਦੀ ਨਹੀਂ, ਇਸ ਕਰਕੇ ਉੱਥੋਂ ਦੀ ਸਫਾਈ ਕਰ ਰਹੇ ਆ। ਤੇ ਚਲੋ ਜੀ, ਚੱਲਦੇ ਆ ਪਹਿਲਾਂ ਗਾਰਡਨ ਵਿੱਚ, ਫਿਰ ਮੈਂ ਆ ਕੇ ਕਰੂੰਗੀ ਇੱਥੋਂ ਦੀ ਸਾਫ਼ ਸਫਾਈ। ਮੈਂ ਕਰਨੀ ਹੈ ਘਰ ਦੀ ਸਾਫ਼ ਸਫਾਈ, ਕਿਉਂਕਿ ਕੱਲ੍ਹ ਆ ਗਿਆ ਸੀਗਾ ਕਾਫੀ ਰੇਤਾ ਹਨਾ, ਮੀਂਹ ਆ, ਮੀਂਹ ਤਾਂ ਪਿਆ ਨਹੀਂ, ਬੱਦਲ ਬਹੁਤ ਬਣੇ ਹੋਏ ਸੀਗੇ ਪਰ ਮੀਂਹ ਆਇਆ ਨੀਗਾ ਤੇ ਹਨੇਰੀ ਜਿਹੀ ਆ ਗਈ, ਜਿਸ ਕਰਕੇ ਰੇਤਾ ਕਾਫੀ ਆ ਗਿਆ। ਤੇ ਚਲੋ ਜੀ, ਪਹਿਲਾਂ ਚੱਲਦੇ ਹਾਂ ਗਾਰਡਨ ਵਿੱਚ, ਫਿਰ ਕਰਾਂਗੇ ਘਰ ਦੀ ਸਾਫ਼ ਸਫਾਈ। ਸਫਾਈ ਹੋ ਰਹੀ ਅੱਜ ਹੈ, ਇਹ ਤਾਂ ਸੁਕਾਉਣੀਆਂ ਪੈਣਗੀਆਂ। ਸਹੀ ਗੱਲ ਹੈ, ਜ਼ਿਆਦਾ ਕੁਝ ਫੈਲ ਗਿਆ। ਮੰਮੀ ਨਿਗਾਹ ਰੱਖਣ ਆਏ ਆ।
ਨਿਗਾਹ ਨੀ, ਮੈਂ ਤਾਂ ਮੂਰਤ ਕੀਤੀ ਇੱਥੇ ਆ ਪੱਟਿਆ।
ਹੋਰ ਕੀ, ਬਹੁਤ ਹੋ ਗਿਆ।
ਨਾ ਲੰਘਦਾ ਟੱਪਦਾ ਤੇ ਨਾ ਸਾਫ਼ ਹੋਵੇ ਤੇ ਟੱਪਣਾ ਵੀ ਸੌਖਾ ਹੋ ਜਾਂਦਾ।
ਕੋਈ ਆਲੂ ਉੱਲੂ ਲੱਗੀ ਨਹੀਂ,
ਆ ਨੀ ਨਾ ਲੱਗੀ।
ਮੁਸ਼ਕਲ ਹੀ ਹੈ ਨਾ।
ਮੈਂ ਤਾਂ ਪੱਟੋ ਪਰ ਸਾਫ਼ ਕਰੋ ਹੈ।
ਵੈਸੇ ਤੋਰੀਆਂ ਵਾਲੀ ਵੇਲ ਰੱਖ ਲਿਓ, ਉਹ ਵੀ ਚੱਲ ਘਰੇ ਹੈਗੀ ਹੈ, ਜੇ ਰੱਖਣੀ ਤਾਂ ਰੱਖ ਲਓ, ਨਹੀਂ ਤਾਂ ਰਹਿਣ ਦਿਓ। ਲੱਗ ਗਿਆ, ਤੋੜ ਲਈਆਂ ਤੋਰੀਆਂ ਤਾਂ ਉਤਰ ਜਾਂਦੀਆਂ। ਤੋਰੀਆਂ ਵੀ ਬੜੀਆਂ ਮਹਿੰਗੀਆਂ, ਉਹਨਾਂ ਦਾ ਜ਼ੋਰ ਹੀ ਬੜਾ ਲੱਗਦਾ ਹੋਣਾ, ਬਹੁਤ ਜ਼ਿਆਦਾ ਹੋਈਆਂ ਪਈਆਂ। ਫਿਰ ਬਣ ਲਿਆ, ਨੀਲਾ ਨੀਲਾ ਹੋ ਰਿਹਾ।
ਆ ਨਾ ਘਾਹ ਵੱਢ।
ਕੀ ਸੀ?
ਮੈਂ ਘਾਹ ਪੱਟਿਆ ਨਾ ਵੱਢ।
ਕਸੀਆ ਹੈ ਨੀਗਾ, ਕਸੀਏ ਨਾ ਛੇਤੀ ਪੱਟਿਆ ਜਾਊਗਾ। ਪੱਤਰੀ ਜਿਹੀ ਜਿਹੜੀ ਉਹ ਖੁੰਡੀ ਜੀ ਹੈ ਨਾ ਜੀ। ਅੱਜ ਇੱਧਰ ਗਾਰਡਨ ਦੀ ਸਾਰੀ ਸਾਫ਼ ਸਫਾਈ ਹੋ ਜੂਗੀ। ਇਹ ਵੇਲਾਂ ਨਾ ਫੈਲਦੀ ਕਿਦਾਂ, ਜਗ੍ਹਾ ਲੈ ਲੈਂਦੀਆਂ ਸਾਰੀ ਸਾਰੀ ਇੱਧਰ ਫੈਲ ਲਿਆ ਪਿਆ ਬਹੁਤ ਜ਼ਿਆਦਾ। ਇਹ ਵੀ ਜਦੋਂ ਮੀਂਹ ਦੇ ਪਾਣੀ ਨੇ ਵਧੀਆ ਹੈ, ਮੀਂਹ ਦੇ ਪਾਣੀ ਨੇ ਇਹ ਵੱਧ ਗਈਆਂ। ਇੱਧਰ ਕੁੱਕੜ ਕਰ ਰਹੇ ਮਸਤੀ, ਇਹਨਾਂ ਨੂੰ ਵਿਚਾਰਿਆਂ ਨੂੰ ਹਨੇਰਾ ਹਨੇਰਾ ਹੋਇਆ ਪਿਆ।
ਫੁੱਲ ਕਿੰਨੇ ਸੋਹਣੇ ਲੱਗੇ ਹੋਏ ਪੀਲੇ ਪੀਲੇ। ਮਿਰਚਾਂ ਵੀ ਲੱਗੀਆਂ ਪਈਆਂ ਛੋਟੇ ਛੋਟੀਆਂ। ਹੂੰ ਇਹਨਾਂ ਨੂੰ ਜਗ੍ਹਾ ਨਹੀਂ ਮਿਲੀ ਜਾਂਦੀ ਨਾ ਹੁਣ, ਉਹ ਫਿਰ ਲੱਗਦੀਆਂ ਹੀ ਨਹੀਂ ਗੀਆਂ ਹੁਣ, ਖਿੱਚਣੀ ਪਊਗੀ। ਕੈਂਚੀ ਲੈ ਲੈ ਕੇ ਪਹਿਲਾਂ ਟਹਿਣੀਆਂ ਕੱਟ ਲਓ, ਫਿਰ ਛੇਤੀ ਨਾ ਹੋ ਜਾਣਗੀਆਂ। ਇਹ ਕੇਲੇ ਦੇ ਬੂਟੇ ਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ। ਘਾਹ ਫੂਸ ਉਹ ਸਮਾਂਜਣੇ ਦੇ ਬੂਟੇ ਵਰਗਾ ਲੱਗਦਾ ਨਾ ਕਿ ਘਾਹ ਆ ਉਹ ਲਈ ਹੋਈ ਹੋ ਨਾ, ਤਾਂ ਕਰਕੇ ਗਾਈਆਂ ਦੇ ਖਾਣ ਵਾਸਤੇ ਹੋ ਜਾਊਗਾ। ਜਗ੍ਹਾ ਹੋ ਗਈ, ਇਸ ਕਰਕੇ ਘਾਹ ਤਾਂ ਹੁਣ ਛੇਤੀ ਪੱਟਿਆ ਜਾਊਗਾ, ਪਰ ਵੇਲਾਂ ਜਿਹੜੀਆਂ ਉਹ ਥੋੜ੍ਹੀ ਜ਼ਿਆਦਾ ਟਾਈਮ ਲੈਂਦੀਆਂ ਜੀ। ਇੱਧਰ ਝਾੜੂ ਵਗੈਰਾ ਕੱਢਤਾ ਆਪਾਂ ਤੇ ਹੁਣ ਇੱਧਰ ਕਰਨੀ ਆ ਸਾਫ਼ ਸਫਾਈ। ਰੇਤਾ ਕਾਫੀ ਆ ਗਿਆ। ਚਲੋ ਜੀ, ਲੱਗਦੇ ਆ ਹੁਣ ਸ਼ੁਰੂ ਹੁੰਨੇ ਆ ਸਾਫ਼ ਸਫਾਈ ਕਰਨ ਤੇ ਦੋ ਘੰਟੇ ਡੇਢ ਘੰਟਾ ਲੱਗ ਜੂਗਾ। ਇੱਧਰ ਕਿੰਨਾ ਕੁ ਰਹਿ ਗਿਆ ਕੰਮ? ਹੋ ਗਿਆ। ਚਲੋ, ਅੱਜ ਗਾਈਆਂ ਦੇ ਪੱਠਿਆਂ ਦਾ ਪ੍ਰਬੰਧ ਹੋ ਗਿਆ। ਇਹ ਘਾਹ ਪਾਤਾ ਗਾਈਆਂ ਨੂੰ, ਹੁਣ ਪੱਟ ਕੇ ਲਿਆਂਦਾ ਸੀ ਜਿਹੜਾ ਹੱਤੇ ਵਿੱਚੋਂ। ਖੇਤ ਵਿੱਚ ਜਿਹੜੇ ਪੱਠੇ ਆ ਥੋੜੇ ਹੋ ਗਏ ਆ। ਮੈਂ ਵੀ ਸਾਫ਼ ਸਫਾਈ ਕਰ ਲਈ ਆ ਤੇ ਹੁਣ ਤਪਾਉਣੀ ਆ ਤੰਦੂਰ, ਫੁਲਕਿਆਂ ਦਾ ਟਾਈਮ ਹੋ ਗਿਆ। ਧੁੱਪ ਚੜ ਰਹੀ ਹੈ, ਵੈਸੇ ਅੱਜ ਮੌਸਮ ਠੰਡਾ ਆ। ਮੰਮੀ ਲੱਗੇ ਹੋਏ ਰਾਜ ਦੇ ਨਾਲ ਹੈਲਪ ਕਰਾਉਣ ਵਾਸਤੇ। ਲਓ ਜੀ, ਵੇਲਾਂ ਪੱਟੀਆਂ, ਉਸ ਥੱਲੋਂ ਨਿਕਲੀਆਂ ਤਿੰਨ ਅੱਲਾਂ, ਥੋੜੀਆਂ ਜਿਹੀਆਂ ਪੱਕ ਗਈਆਂ ਕਿਉਂਕਿ ਘਾਹ ਜ਼ਿਆਦਾ ਸੀਗਾ, ਦਿਖਦੀਆਂ ਨਹੀਂ ਸੀ ਵਿੱਚ। ਨਿਕਾਏ ਸੀਗੇ ਫਿਲਟਰ ਬਦਲਣ ਵਾਸਤੇ। ਇਹ ਹਰੀਆਂ ਮਿਰਚਾਂ ਤੇ ਅਦਰਕ ਧੋ ਕੇ ਸੁੱਕਣੇ ਪਾਤੇ ਆ, ਕਿਉਂਕਿ ਅੱਜ ਇਹਨਾਂ ਦਾ ਪਾਉਣਾ ਹੈ ਅਚਾਰ ਤੇ ਕੁਛ ਮਿਰਚਾਂ ਤਲਣੀਆਂ ਆ, ਤੇ ਉਸ ਵਾਸਤੇ ਇਸ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁੱਕਣੇ ਪਾਤਾ ਆ। ਹੁਣ ਮੈਂ ਲੱਗੀ ਸੀਗੀ ਇਸ ਅਦਰਕ ਤੇ ਮਿਰਚਾਂ ਦਾ ਅਚਾਰ ਪਾਉਣ ਵਾਸਤੇ, ਤੇ ਅਦਰਕ ਛਿੱਲਦੀ ਹਾਂ ਤੇ ਮਿਰਚਾਂ ਨੂੰ ਕੱਟਦੀ ਹਾਂ ਤੇ ਫਿਰ ਅਦਰਕ ਦੇ ਵੀ ਛੋਟੇ ਛੋਟੇ ਪੀਸ ਕਰ ਲੂੰਗੀ। ਲਓ ਜੀ, ਇਹ ਹਰੀਆਂ ਮਿਰਚਾਂ ਜਿਹੜੀਆਂ ਮੈਂ ਛੋਟੀਆਂ ਛੋਟੀਆਂ ਕੱਟ ਲਈਆਂ ਆ। ਇੱਕ ਮਿਰਚ ਦੇ ਜਿਵੇਂ ਦੋ ਪੀਸ ਬਣਾ ਲਏ ਆ। ਵੈਸੇ ਤਾਂ ਇਸ ਨੂੰ ਲੰਬਾ ਵੀ ਕੱਟ ਸਕਦੇ ਆ ਵੀ ਵਿੱਚੋਂ ਕੱਟ ਲਾ ਕੇ ਕਰਦ ਦੇ ਨਾਲ, ਪਰ ਮੇਰੇ ਹੱਥਾਂ ਤੇ ਥੋੜੀ ਖਾਰਿਸ਼ ਜਿਹੀ ਹੋ ਜਾਂਦੀ ਹੈ, ਇਸ ਕਰਕੇ ਮੈਂ ਇਸ ਤਰ੍ਹਾਂ ਕੱਟ ਲਈਆਂ ਨਾ, ਕੈਂਚੀ ਦੇ ਨਾਲ ਕੱਟ ਲਈਆਂ, ਜਿਹੜੀਆਂ ਮਿਰਚਾਂ ਕੱਟਣ ਵਾਲੀ ਕੈਂਚੀ ਹੁੰਦੀ ਹੈ। ਇਹ ਅਦਰਕ ਦੇ ਵੀ ਪਤਲੇ ਪਤਲੇ ਜਿਹੜੇ ਸਲਾਈਸ ਕੱਟ ਲਏ ਆ ਤੇ ਹੁਣ ਆਪਾਂ ਇਹਦੇ ਮਸਾਲੇ ਤਿਆਰ ਕਰਦੇ ਹਾਂ। ਮਸਾਲਿਆਂ ਦੇ ਵਿੱਚ ਲੈ ਲਿਆ ਦੋ ਚਮਚ ਮੇਥੇ ਦੇ, ਇੱਕ ਚਮਚ ਕਾਲੀਆਂ ਮਿਰਚਾਂ, ਇੱਕ ਚਮਚ ਪੀਲੀ ਸਰ੍ਹੋਂ ਲੈ ਲਈ ਹੈ, ਇੱਕ ਚਮਚ ਕਲੌਂਜੀ ਦੀ ਲੈ ਲਈ ਹੈ ਤੇ ਦੋ ਚਮਚ ਲੈ ਲਏ ਆਪਾਂ ਰਾਈ ਦੇ ਤੇ ਇੱਕ ਵੱਡਾ ਚਮਚ ਲੈ ਲਿਆ ਸੌਂਫ ਦਾ ਤੇ ਆਹ ਵਾਲੇ ਤਿੰਨ ਚਮਚ ਜਿਹੜੇ ਆ ਆਪਾਂ ਪਾਵਾਂਗੇ ਸਿਰਕੇ ਦੇ।
ਤੇ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਆ ਮੋਟੇ ਮਸਾਲੇ ਆ, ਇਹਨਾਂ ਨੂੰ ਆਪਾਂ ਹਲਕਾ ਰੋਸਟ ਕਰ ਲਾਂਗੇ, ਫਿਰ ਇਹਨਾਂ ਨੂੰ ਕਰ ਲਾਂਗੇ ਗ੍ਰਾਈਂਡ ਠੰਡਾ ਕਰਕੇ। ਤੇ ਪਹਿਲਾਂ ਮੈਂ ਇਹਨਾਂ ਨੂੰ ਰੋਸਟ ਕਰ ਲਾਂ। ਸਾਰੇ ਮੋਟੇ ਮਸਾਲੇ ਜਿਹੜੇ ਆਪਾਂ ਦਰਦਰੇ ਜਿਹੇ ਗ੍ਰਾਈਂਡ ਕਰ ਲਏ ਤੇ ਇਧਰ ਜਿਹੜੇ ਦੂਸਰੇ ਸੀਗੇ ਇਹਨਾਂ ਨੂੰ ਰੋਸਟ ਕਰ ਲਿਆ। ਜਵੈਣ ਰਹਿ ਗਈ ਸੀ, ਜਵੈਣ ਜਿਹੜੀ ਮੈਂ ਬਾਅਦ ਚ ਰੋਸਟ ਕੀਤੀ ਹੈ ਨਾ, ਤੇ ਜੀਰਾ ਵੀ ਰਹਿ ਗਿਆ ਸੀਗਾ, ਜੀਰਾ ਹੁਣ ਮੈਂ ਜਿਹੜਾ ਰੋਸਟ ਕਰ ਲਿਆ। ਇਸ ਨੂੰ ਹਲਕਾ ਜਿਹਾ ਦਰਦਰਾ ਜਿਹਾ ਪੀਹ ਲੈਂਦੀ ਆ। ਲਓ ਜੀ, ਸਾਰੇ ਮਸਾਲੇ ਆਪਾਂ ਇੱਕ ਭਾਂਡੇ ਦੇ ਵਿੱਚ ਪਾ ਲਏ। ਇਸ ਵਿੱਚ ਹੁਣ ਪਾ ਪਾ ਲੈਂਦੇ ਇੱਕ ਚਮਚ ਲੂਣ ਦਾ ਤੇ ਇੱਕ ਚਮਚ ਹਲਦੀ ਦਾ, ਤੇ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਮਿਲਾ ਲੈਂਦੇ ਚੰਗੀ ਤਰ੍ਹਾਂ। ਹੁਣ ਇਸ ਵਿੱਚ ਤਿੰਨ ਕੁ ਚਮਚ ਆਪਾਂ ਪਾ ਲੈਂਦੇ ਆ ਤੇਲ ਦੇ। ਮੈਂ ਕੱਚਾ ਤੇਲ ਪਾਇਆ, ਕਲਕਾ ਕੇ ਨਹੀਂ ਪਾਇਆ। ਤੁਸੀਂ ਚਾਹੋ ਤਾਂ ਕਲਕਾ ਕੇ ਠੰਡਾ ਕਰਕੇ ਵੀ ਤੇਲ ਪਾ ਸਕਦੇ ਆ। ਹੁਣ ਇਸ ਨੂੰ ਸਾਰੇ ਨੂੰ ਮਸਾਲੇ ਨੂੰ ਫਿਰ ਮਿਕਸ ਕਰ ਲੈਂਦੇ ਤੇਲ ਦੇ ਵਿੱਚ। ਤੇਲ ਵੀ ਜਿਹੜਾ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਇਸ ਵਿੱਚ ਆਪਾਂ ਜਿਹੜਾ ਤਿੰਨ ਚਮਚ ਸਿਰਕਾ ਆ, ਉਹ ਜਿਹੜਾ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਜੀ, ਸਾਰੇ ਮਸਾਲੇ ਜਿਹੜੇ ਮਿਕਸ ਹੋ ਗਏ ਤੇਲ ਤੇ ਸਿਰਕੇ ਦੇ ਵਿੱਚ। ਹੁਣ ਇਸ ਵਿੱਚ ਪਾ ਲੈਣਾ ਆਪਾਂ ਮਿਰਚ, ਜਿਹੜਾ ਕੱਟਿਆ ਹੋਇਆ ਅਦਰਕ ਦੇ ਸਲਾਈਸ ਹੈ ਉਹ ਵੀ ਵਿੱਚ ਪਾ ਲੈਂਦੇ ਆ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਕਰ ਲੈਂਦੇ ਆ ਮਿਕਸ, ਤਾਂ ਕਿ ਮਸਾਲਾ ਜਿਹੜਾ ਸਾਰਾ ਅਚਾਰ ਦੇ ਵਿੱਚ ਮਿਲ ਜਵੇ। ਲਓ ਜੀ, ਅਚਾਰ ਆਪਣਾ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਿਆ ਮਸਾਲੇ ਦੇ ਵਿੱਚ। ਹੁਣ ਇਸ ਨੂੰ ਆਪਾਂ ਡੱਬੇ ਦੇ ਵਿੱਚ ਪਾ ਕੇ ਰੱਖ ਲਾਂਗੇ। ਬਸ ਧਿਆਨ ਇਹ ਰੱਖਣਾ ਹੈ, ਜਿਸ ਵੀ ਭਾਂਡੇ ਦੇ ਵਿੱਚ ਆਪਾਂ ਪਾ ਕੇ ਰੱਖ ਰਹੇ ਹਾਂ, ਉਹ ਆਪਣਾ ਭਾਂਡਾ ਬਿਲਕੁਲ ਸੁੱਕਾ ਹੋਣਾ ਚਾਹੀਦਾ, ਗਿੱਲਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਅਚਾਰ ਖਰਾਬ ਹੋਣ ਦੇ ਬਹੁਤ ਚਾਂਸਸ ਰਹਿੰਦੇ ਆ। ਤੇ ਹੁਣ ਇਸ ਨੂੰ ਆਪਾਂ ਡੱਬੇ ਦੇ ਵਿੱਚ ਪਾ ਕੇ ਫਿਰ ਦੋ ਤਿੰਨ ਦਿਨ ਇਸ ਨੂੰ ਧੁੱਪ ਲਵਾਈ ਜਾਵਾਂਗੇ, ਹਿਲਾਉਂਦੇ ਵੀ ਰਵਾਂਗੇ। ਤਾਂ ਹੀ ਮੈਂ ਥੋੜ੍ਹਾ ਜਿਹਾ ਖੁੱਲ੍ਹਾ ਭਾਂਡਾ ਲਿਆ ਆ ਤੇ ਇਸ ਨਾਲ ਆਪਣਾ ਵਧੀਆ ਟੇਸਟੀ ਅਚਾਰ ਜਿਹੜਾ ਹੈ ਬਣ ਜੂਗਾ। ਤੇ ਹੁਣ ਇਸ ਨੂੰ ਸਾਰੇ ਨੂੰ ਆਪਾਂ ਇਸ ਵਿੱਚ ਪਾ ਕੇ ਫਿਰ ਇਸ ਨੂੰ ਰੱਖ ਦਿੰਨੇ ਆ ਧੁੱਪੇ। ਲਓ ਜੀ, ਹਰੀਆਂ ਮਿਰਚਾਂ ਦਾ ਤੇ ਅਦਰਕ ਦਾ ਅਚਾਰ ਤਾਂ ਆਪਾਂ ਪਾ ਲਿਆ ਤੇ ਹੁਣ ਮੈਂ ਤਲਣ ਲੱਗੀ ਸੀਗੀ ਇਹ ਮਿਰਚਾਂ, ਕਿਉਂਕਿ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਆਦਤ ਹੁੰਦੀ ਹੈ ਜਦੋਂ ਚੀਜ਼ ਲਿਆਈਦੀ ਥੋੜ੍ਹੀ ਜਿਹੀ ਜ਼ਿਆਦਾ ਹੀ ਲਿਆਈਦੀ ਹੈ, ਤੇ ਫਿਰ ਮੈਂ ਜ਼ਿਆਦਾ ਨਹੀਂ ਪਾਇਆ। ਹੁਣ ਇਹ ਜਿਹੜੀਆਂ ਮਿਰਚਾਂ ਇਹ ਤਲ ਲੈਣੀ ਆ ਜੀ। ਤੇ ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਇੱਥੇ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।